ਪੰਜਾਬ ਦੇ ਜਿੱਥੇ ਬਹੁਤ ਜ਼ਿਆਦਾ ਰੀਤੀ ਰਿਵਾਜ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੱਲਾਂ ਜੋ ਸਾਨੂੰ ਪੁਰਾਣੇ ਬਜ਼ੁਰਗਾਂ ਤੋਂ ਸਮਝ ਆਉਂਦੀਆਂ ਜਾਂ ਅਸੀਂ ਸੁਣਦੇ ਹਾਂ, ਤਾਂ ਉਹਨਾਂ ਵਿੱਚੋਂ ਹੀ ਇੱਕ ਗੱਲ ਇਸ ਤਰ੍ਹਾਂ ਦੀ ਕਿ ਕਹਿੰਦੇ ਸਨ ਕਿ ਕਦੇ ਵੀ ਘਰ ਨੂੰ ਤਾਲਾ ਉਹ ਨਹੀਂ ਲਗਾਉਣਾ। ਅੱਜ ਵੀ ਕਈ ਇਸ ਤਰ੍ਹਾਂ ਦੇ ਘਰ ਨੇ, ਜਦੋਂ ਕਿਸੇ ਵਿਆਹ ਸ਼ਾਦੀ ਤੇ ਜਾਂਦੇ ਜਾਂ ਕਿਤੇ ਐਮਰਜੈਂਸੀ ਸਾਰੇ ਪਰਿਵਾਰ ਨੂੰ ਜਾਣਾ ਪਵੇ, ਫਿਰ ਵੀ ਉਹ ਕਿਤੇ ਨਾ ਕਿਤੇ ਇੱਕ ਜੀਅ ਨੂੰ ਘਰ ਦੇ ਵਿੱਚ ਜ਼ਰੂਰ ਰੱਖਦੇ ਹਨ ਕਿ ਅਸੀਂ ਘਰ ਨੂੰ ਤਾਲਾ ਉਹ ਨਹੀਂ ਲਗਾਉਣਾ। ਅੱਜ ਤੋਂ ਕੁਝ ਸਾਲ ਪਹਿਲਾਂ ਅਸੀਂ ਗੱਲ ਕਰਦੇ ਹਾਂ ਤਾਂ ਲੋਕ ਧੀਆਂ ਨੂੰ ਜੋ ਨਹੀਂ ਚੰਗਾ ਸਮਝਦੇ ਸਨ। ਉਹਨਾਂ ਦਾ ਮੇਨ ਕਾਰਨ ਇਹ ਸੀ ਕਿ ਜੇਕਰ ਘਰ ਦੇ ਵਿੱਚ ਇੱਕ ਪੁੱਤਰ ਬੇਟਾ ਹੋਵੇਗਾ ਤਾਂ ਸਾਡੇ ਘਰ ਦਾ ਜੋ ਵੰਸ਼ ਉਹ ਅੱਗੇ ਚੱਲੇਗਾ, ਸਾਡੇ ਘਰ ਨੂੰ ਤਾਲਾ ਨਹੀਂ ਲੱਗੇਗਾ, ਕਿਉਂਕਿ ਲੋਕਾਂ ਦੀ ਇਹ ਧਾਰਨਾ ਸੀ ਕਿ ਜੋ ਧੀਆਂ ਉਹ ਵਿਆਹ ਕੇ ਗਾਂਹ ਆਪਣੇ ਸਹੁਰੇ ਘਰ ਚਲੀਆਂ ਜਾਣਗੀਆਂ ਤੇ ਸਾਡਾ ਜੋ ਘਰ ਆ ਉਹ ਸੁੰਨਾ ਹੋ ਜਾਵੇਗਾ। ਪਰ ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਦੋ ਦੋ ਤਿੰਨ ਤਿੰਨ ਜੋ ਮੁੰਡੇ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਘਰਾਂ ਦੇ ਵਿੱਚ ਤਾਲੇ ਲੱਗੇ ਹੋਏ ਹਨ। ਇਹਦਾ ਮੇਨ ਕਾਰਨ ਕਿ ਅੱਜ ਲੋਕਾਂ ਦੀ ਇਹ ਜੋ ਮਿੱਥ ਉਹ ਨਹੀਂ ਮੰਨ ਰਹੇ ਕਿ ਸਾਡੇ ਘਰ ਨੂੰ ਤਾਲੇ ਲੱਗ ਜਾਣਗੇ, ਸਾਡਾ ਘਰ ਉੱਜੜ ਜਾਵੇਗਾ, ਸਾਡਾ ਜੋ ਪੰਜਾਬ ਆ ਉਹ ਖਾਲੀ ਹੋ ਰਿਹਾ ਹੈ। ਲੋਕਾਂ ਦੇ ਬਸ ਇਹੀ ਦਿਮਾਗ ਦੇ ਵਿੱਚ ਆ ਕਿ ਸਾਡੇ ਉਹ ਚਾਹੇ ਬੇਟਾ ਹੈ ਚਾਹੇ ਬੇਟੀ ਹੈ, ਸਾਡੇ ਬੱਚੇ ਬਾਹਰ ਚਲੇ ਜਾਣ, ਬਾਹਰ ਜਾ ਕੇ ਪੈਸਾ ਕਮਾਉਣ, ਬਾਹਰ ਜਾ ਕੇ ਵਧੀਆ ਐਜੂਕੇਸ਼ਨ ਲੈਣ ਤੇ ਪੰਜਾਬ ਜਾਂ ਸਾਡਾ ਘਰ ਆ ਇਹ ਕੋਈ ਗੱਲ ਨਹੀਂ, ਕੋਈ ਹੋਰ ਸਾਂਭ ਲੂਗਾ। ਜਿਹਦੇ ਕਾਰਨ ਅੱਜ ਪੰਜਾਬ ਦੇ ਕਈ ਇਸ ਤਰ੍ਹਾਂ ਦੇ ਤੁਸੀਂ ਸਰਚ ਕਰਕੇ ਵੇਖੋ ਘਰ ਨੇ, ਵੱਡੀਆਂ ਵੱਡੀਆਂ ਕੋਠੀਆਂ ਮਹਿਲਾਂ ਵਰਗੀਆਂ, ਉਹਨਾਂ ਨੂੰ ਤਾਲੇ ਲੱਗੇ ਹੋਏ। ਆਸ-ਪਾਸ ਪੁੱਛੀਏ ਕਿ ਇਹ ਘਰ ਵਾਲੇ ਕਿੱਥੇ ਗਏ ਨੇ, ਤਾਂ ਲੋਕੀ ਕਹਿਣਗੇ ਜੀ ਬੱਚੇ ਇਹਨਾਂ ਦੇ ਬਾਹਰ ਗਏ ਨੇ ਤੇ ਜੋ ਮਾਂ-ਬਾਪ ਜਾਂ ਬਜ਼ੁਰਗ ਉਹ ਕਿਤੇ ਹੋਰ ਰਹਿ ਰਹੇ ਨੇ। ਸੋ ਇਹ ਹਾਲਾਤ ਨੇ ਅੱਜ ਕੱਲ੍ਹ ਪੰਜਾਬ ਦੇ। ਸੋ ਮੈਂ ਬੇਨਤੀ ਕਰਾਂਗੀ ਕਿ ਜੋ ਪਹਿਲੀਆਂ ਗੱਲਾਂ, ਅਸੀਂ ਗਲਤ ਗੱਲਾਂ ਨੂੰ ਤਾਂ ਨਹੀਂ ਮੰਨਦੇ, ਪਰ ਚੰਗੀਆਂ ਗੱਲਾਂ ਨੂੰ ਹਮੇਸ਼ਾ ਬਰਕਰਾਰ ਰੱਖਣਾ ਚਾਹੀਦਾ। ਜੇਕਰ ਅਸੀਂ ਕਹਿੰਦੇ ਕਿ ਅਸੀਂ ਆਪਣੇ ਸੱਭਿਆਚਾਰ ਨੂੰ, ਪੁਰਾਣੇ ਸਮਿਆਂ ਨੂੰ ਯਾਦ ਕਰੀਏ, ਤੇ ਇਹ ਵੀ ਇੱਕ ਗੱਲ ਹੈ ਕਿ ਹਮੇਸ਼ਾ ਜੇਕਰ ਤੁਸੀਂ ਬਾਹਰਲੀ ਕੰਟਰੀਆਂ ਦੇ ਵਿੱਚ ਜਾ ਰਹੇ ਹੋ ਤਾਂ ਹਮੇਸ਼ਾ ਪੜ੍ਹਾਈ ਵਾਸਤੇ ਜਾਓ, ਕਦੀ ਵੀ ਉੱਥੇ ਪੱਕਾ ਰਹਿਣ ਦਾ ਜੋ ਇਹ ਫੈਸਲਾ ਅੱਜ ਪੰਜਾਬ ਦੇ ਲੋਕ ਕਰ ਰਹੇ ਨੇ, ਤਾਂ ਉਹਨਾਂ ਦੇ ਘਰਾਂ ਦੇ ਵਿੱਚ ਸੱਚਮੁੱਚ ਉਜਾੜ ਜੋ ਇੱਕ ਬਹੁਤ ਦੁੱਖ ਦਾ ਕਾਰਨ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਭਿਆਨਕ ਇਹ ਹਾਲਾਤ ਬਣ ਜਾ ਰਹੇ ਨੇ। ਆਪਣੇ ਘਰ ਦੇ ਵਿੱਚ ਹਮੇਸ਼ਾ ਰੌਣਕ ਲਈ, ਆਪਣੇ ਜੇਕਰ ਘਰ ਦੇ ਵਿੱਚ ਰੌਣਕ ਹੋਵੇਗੀ, ਸਾਡੇ ਆਸ-ਪਾਸ ਸਮਾਜ, ਘਰ ਪਰਿਵਾਰ, ਪੰਜਾਬ ਦੇ ਵਿੱਚ ਰੌਣਕ ਤਾਂ ਹੀ ਲੱਗੇਗੀ ਜੇਕਰ ਸਾਡੀ ਸੋਚ ਬਦਲੇਗੀ। ਸੋ ਹਮੇਸ਼ਾ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਪ੍ਰੈਫਰ ਕਰਨਾ ਚਾਹੀਦਾ ਹੈ। ਜਿੰਨਾ ਪੈਸਾ ਲੋਕ ਬਾਹਰ ਜਾਣ ਦੇ ਵਿੱਚ ਲਾ ਦਿੰਦੇ ਨੇ, ਆਪਣੇ ਗਹਿਣੇ ਗੱਟੇ ਵੇਚ ਦਿੰਦੇ ਨੇ, ਆਪਣੀਆਂ ਜ਼ਮੀਨਾਂ ਜਾਇਦਾਦਾਂ ਲਾ ਕੇ ਪੂਰਾ ਜਾਨ ਤਲੀ ਤੇ ਧਰ ਕੇ ਬਾਹਰ ਜਾਂਦੇ ਨੇ, ਤੇ ਮਿਲਦਾ ਕੀ ਹੈ ਕਿ ਘਰ ਦੇ ਵਿੱਚ ਤਾਲਾ ਲੱਗ ਜਾਂਦਾ ਹੈ। ਪੰਜਾਬ ਦੇ ਵਿੱਚ ਜੋ ਰੌਣਕ ਪੰਜਾਬ ਦੀ ਹੈ ਉਹ ਬਾਹਰ ਨਹੀਂ ਮਿਲਣੀ। ਸੋ ਆਪਣੀ ਸੋਚ ਨੂੰ ਬਦਲੋ, ਪੰਜਾਬ ਨੂੰ, ਆਪਣੇ ਘਰ ਨੂੰ।